Janta Di Awaz ਚੈਨਲ ਦੇ ਸਾਰੇ ਤੋਂ ਸਵਾਗਤ ਹੈ। ਇਸ ਵਕਤ ਅਸੀਂ ਬੈਠੇ ਹਾਂ ਪੱਖੋਂ ਕੈਂਚੀਆਂ ਡਾਕਟਰ ਰੇਸ਼ਮ ਦੇ ਜਿਹੜੀ ਸ਼ੌਪ ਆ ਉਹਦੇ ਵਿੱਚ। ਸਾਡੇ ਨਾਲ ਬਾਪੂ ਜੀ ਮੌਜੂਦ ਨੇ। ਬਾਪੂ ਜੀ ਦੀ ਗੱਲ ਕਰੀਏ, ਬਿਮਾਰੀ ਦੀ ਗੱਲ ਕਰੀਏ ਤਾਂ ਬਾਪੂ ਜੀ ਦਾ ਜਿਵੇਂ ਕਹਿ ਦਈਏ ਇੱਕ weight ਬਹੁਤ ਜ਼ਿਆਦਾ ਸੀ। Weight ਜ਼ਿਆਦਾ ਹੋਣ ਦੇ ਨਾਲ ਇਹਨਾਂ ਦਾ ਸਾਹ ਬਹੁਤ ਚੜ੍ਹਦਾ ਸੀ, ਬੈਠੇ ਬੈਠੇ ਨੂੰ ਨੀਂਦ ਆ ਜਾਂਦੀ ਸੀ। ਤੇ ਬਾਪੂ ਜੀ ਅੱਜ ਪੂਰਾ ਸੰਤੁਸ਼ਟ ਨੇ, ਜਿਵੇਂ ਆਪਾਂ ਕਹਿ ਦਈਏ ਦਵਾਈ ਲੈਣ ਤੋਂ ਬਾਅਦ ਪੂਰੇ ਠੀਕ ਨੇ। ਗੱਲ ਕਰਾਂਗੇ ਪਹਿਲੇ ਬਾਪੂ ਜੀ ਨਾਲ ਕਿ ਉਹਨਾਂ ਦਵਾਈ ਲੈਣ ਤੋਂ ਬਾਅਦ ਕੀ ਕਹਿਣਾ ਗਾ। ਹਾਂਜੀ ਬਾਪੂ ਜੀ, ਕੀ ਨਾਮ ਆ ਪਹਿਲਾਂ ਤੁਹਾਡਾ?
ਹਰਪਾਲ ਸਿੰਘ ਜੀ।
ਅੱਛਾ, ਜਦੋਂ ਤੁਸੀਂ ਡਾਕਟਰ ਸਾਹਿਬ ਕੋਲੇ ਆਏ ਸੀ, ਰੇਸ਼ਮ ਜੀ ਕੋਲ ਆਏ ਸੀਗੇ, ਤਾਂ ਉਦੋਂ ਤੁਹਾਡਾ ਜਿਹੜਾ ਮਤਲਬ ਤਬੀਅਤ ਸੀ ਕਿੱਦਾਂ ਦੀ ਸੀਗੀ ਉਦੋਂ?
ਉਦੋਂ ਤੁਰਿਆ ਨਹੀਂ ਸੀ ਜਾਂਦਾ ਮੈਥੋਂ ਜੀ ਖਾਸ ਜਮੀ, ਤੇ ਮੇਰਾ ਬੇਟਾ ਲੈ ਕੇ ਆਇਆ ਸੀ ਮੈਨੂੰ ਪਹਿਲੀ ਵਾਰ।
ਹੂੰ ਹੂੰ ਹੂੰ
ਉਸ ਤੋਂ ਬਾਅਦ ਮੈਂ ਆਪਦੇ ਆਪ ਆਉਣ ਲੱਗ ਗਿਆ। 5 ਦਿਨਾਂ ਦੀ ਦਵਾਈ ਲੈਤੀ ਜਦੋਂ, ਤੇ ਬਹੁਤ ਜ਼ਿਆਦਾ 5 ਦਿਨਾਂ 'ਚ ਫਰਕ ਪੈ ਗਿਆ।
ਹੂੰ
5 ਕਿੱਲੋ ਵਜ਼ਨ ਘੱਟ ਗਿਆ ਸੀ ਮੇਰਾ 5 ਦਿਨਾਂ 'ਚ।
ਹੂੰ
ਤੇ ਉਸ ਤੋਂ ਬਾਅਦ ਜਦੋਂ ਦੂਜੀ ਵਾਰ ਦਵਾਈ ਲੈਤੀ, 4 ਕਿੱਲੋ ਫਿਰ ਘੱਟ ਗਿਆ ਸੀਗਾ ਜੀ।
ਹੂੰ
ਜਦੋਂ ਤੀਜੀ ਵਾਰ ਦਵਾਈ ਲੈਤੀ ਜੀ, 2-2.5 ਕਿੱਲੋ ਫਿਰ ਘੱਟ ਗਿਆ ਸੀਗਾ।
ਹੂੰ ਹੂੰ
ਤੇ ਹੁਣ ਮੈਨੂੰ ਉਮੀਦ ਹੈ ਮੈਂ ਚੌਥੀ ਵਾਰ ਦਵਾਈ ਲੈਣਾ ਜੀ, ਕਿੱਲੋ ਅੱਜ ਘੱਟ ਗਿਆ।
ਜਾਣੀ ਕਿ ਕੁੱਲ ਮਿਲਾ ਕੇ 10 ਕਿਲੋ ਤੁਹਾਡਾ ਜਿਹੜਾ weight ਆ ਘਟ ਗਿਆ ਜੀ, ਹੈ ਨਾ?
ਵੱਧ ਘੱਟ ਗਿਆ ਜੀ, 15 ਕਿੱਲੋ ਘੱਟ ਗਿਆ ਜੀ।
ਅੱਛਾ, 15 ਕਿਲੋ ਕਰੀਬ ਘਟ ਗਿਆ ਜੀ।
ਹਾਂ, 15 ਕਿੱਲੋ ਘੱਟ ਗਿਆ।
ਠੀਕ ਹੈ। ਤੇ ਹੋਰ ਤੁਹਾਨੂੰ ਕੀ ਕੀ ਦਿੱਕਤ ਸੀ ਮਤਲਬ ਜਦੋਂ ਤੁਸੀਂ ਇੱਥੇ ਆਏ ਹੋ?
ਤੁਰਿਆ ਨਹੀਂ ਸੀ ਜਾਂਦਾ ਜਮੀ ਜੀ, ਸਾਹ ਬਹੁਤ ਚੜ੍ਹਦਾ ਸੀਗਾ ਤੇ ਐਂ ਪਿਸ਼ਾਬ ਕਰਨ ਵੀ ਨਹੀਂ ਸੀ ਜਾਂਦਾ, ਡਰਦੇ, ਬਹੁਤ ਡਰਦੇ ਸੀਗੇ ਵੀ ਕਿਵੇਂ ਉੱਠ ਕੇ ਜਾਈਏ।
ਹੂੰ
ਹੁਣ ਉੱਥੇ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਸੀਗੇ, ਪਾਣੀ ਕਿਸੇ ਤੋਂ ਮੰਗ ਕੇ ਪੀਂਦੇ ਸੀਗੇ।
ਹੂੰ ਕਿਹੜੀ ਜਗ੍ਹਾ ਕਰਦੇ ਸੀਗੇ?
ਅੜੀਸਰ ਸਾਹਿਬ ਪਾਣੀ ਕਿਸੇ ਨੂੰ ਉੱਥੇ ਜਿਹੜੇ ਮੇਰੇ ਨਾਲ ਦੇ ਸਾਥੀ ਸੀ ਉਹਨਾਂ ਨੂੰ ਕਹਿੰਦੇ ਮੈਨੂੰ ਪਾਣੀ ਲਿਆ ਕੇ ਦਿਓ।
ਠੀਕ ਹੈ। ਹੂੰ
ਹੁਣ ਮੈਂ ਮੌਜ ਨਾਲ ਸਾਰੇ ਆਪ ਤੁਰਿਆ ਫਿਰਦਾ, ਵਧੀਆ ਮੋਟਰਸਾਈਕਲ ਚਲਾਉਂਦਾ।
ਜਿਵੇਂ ਤੁਸੀਂ ਪੱਖੋਂ ਕੈਂਚੀਆਂ ਡਾਕਟਰ ਰੇਸ਼ਮ ਜੀ ਕੋਲੇ ਆਉਣ ਤੋਂ ਪਹਿਲਾਂ ਤੁਸੀਂ ਦਵਾਈ ਬੂਟੀ ਹੋਰ ਵੀ ਬਹੁਤ ਜਗ੍ਹਾ ਤੋਂ ਲਈ ਹੋਣੀ ਆ, ਬਹੁਤ ਸਾਰੇ ਡਾਕਟਰਾਂ ਕੋਲੇ ਗਏ ਹੋਵੋਗੇ, ਤਾਂ ਉੱਥੋਂ ਤੁਹਾਨੂੰ ਕੀ ਲੱਗਿਆ ਜੀ?
ਹਾਂਜੀ, ਲੈਂਦੇ ਉੱਥੇ ਵੀ 50-60 ਰੁਪਏ ਦੀ ਦਵਾਈ ਰੋਜ਼ ਖਾ ਜਾਂਦੇ ਸੀਗੇ ਜੀ।
ਠੀਕ ਹੈ। ਫਿਰ ਤੁਸੀਂ ਦਵਾਈ ਕਿੱਥੋਂ ਕਿੱਥੋਂ ਲੈ ਕੇ ਆਏ ਪਹਿਲਾਂ?
ਬਸ ਕਿਤੋਂ ਛੱਡੇ ਹੀ ਨਹੀਂ ਸੀਗਾ ਜੀ ਕੋਈ, ਬਹੁਤ ਦਵਾਈ ਲੈਤੀ।
ਠੀਕ ਹੈ।
ਐਵੇਂ ਜੋ ਮੇਰੀ ਨੂੰਹ ਸੀ, ਉਹ ਬਹੁਤ ਜ਼ਿਆਦਾ 3-4 ਮਹੀਨੇ ਉੱਠਦੀ ਨਹੀਂ ਸੀ, ਤੇ ਐਤਕੀ ਇਹਨਾਂ ਤੋਂ 5 ਦਿਨ ਕੁਦਰਤ ਤੋਂ ਆ ਗਈ।
ਹੂੰ
ਮੇਰਾ ਬੇਟਾ ਆਉਂਦਾ ਹੁੰਦਾ ਸੀ, ਉਹਨੇ ਦੱਸਤਾ, ਉਹ ਆ ਗਈ ਇੱਥੇ, ਇਹਨਾਂ ਨੇ ਦਵਾਈ ਦਿੱਤੀ ਹੈ, ਇੱਕ ਦਿਨ ਵੀ ਨਹੀਂ ਜੀ ਪਈ ਉਹ, ਨਹੀਂ ਜੀ ਅੱਗੇ ਉੱਠਦੀ ਨਹੀਂ ਸੀ ਉਹ ਮੰਜੇ ਤੋਂ।
ਹੂੰ ਠੀਕ ਹੈ। ਹੂੰ ਤੇ
ਅਸੀਂ ਤਾਂ ਹੋਰ ਵੀ ਬਹੁਤ ਬੰਦਿਆਂ ਨੂੰ ਦੱਸਦੇ ਹਾਂ ਜੀ,
ਠੀਕ ਹੈ।
ਤੇ ਬਹੁਤ ਵਧੀਆ ਡਾਕਟਰ ਨੇ ਜੀ, ਵਧੀਆ ਠੀਕ ਸਾਨੂੰ ਕਰਤਾ ਇਹਨਾਂ ਨੇ। ਸਾਡੇ ਪਰਿਵਾਰ ਦੇ ਵਿੱਚ ਸਾਰਾ ਪਰਿਵਾਰ ਹੀ ਇਸ ਤੇ ਇੱਥੇ ਆਉਂਦੇ ਜੀ।
ਠੀਕ ਹੈ।
ਹਾਂ,
ਅੱਛਾ ਬਾਪੂ ਜੀ, ਤੁਹਾਡਾ ਪਿੰਡ ਕਿਹੜਾ ਹੈ?
ਧੌਲਾ ਜੀ।
ਅੱਛਾ, ਤੁਸੀਂ ਤੁਹਾਡੇ ਪਿੰਡ ਤੋਂ ਇੱਥੇ ਆਉਂਦੇ ਹੋ ਨਾ?
ਹਾਂਜੀ ਹਾਂਜੀ ਹਾਂਜੀ
ਤੇ ਜਾਣੀ ਕਿ ਤੁਸੀਂ ਜਾਣੀ ਕਿ 26 ਕੁ ਦਿਨ ਦਵਾਈ ਖਾਧੀ ਹੈ, 26 ਦਿਨਾਂ ਵਿੱਚ ਤੁਹਾਡਾ ਬਹੁਤ ਫਰਕ ਹੈ।
ਹਾਂਜੀ ਹਾਂਜੀ, ਬਹੁਤ ਪੂਰਾ ਫਰਕ ਪੈ ਗਿਆ ਜੀ।
ਠੀਕ ਹੈ।
ਹਾਂ, ਲੱਤਾਂ ਬਾਹਾਂ ਮੇਰੀਆਂ ਇੰਨੀਆਂ ਦੁਖਦੀਆਂ, ਸੋਜਾ ਮੇਰੇ ਸਰੀਰ ਨੂੰ ਇੰਨਾ ਸੀ ਜਿੰਨਾ ਕਹਿ ਦਈਏ, ਇੰਨੀਆਂ ਇੰਨੀਆਂ ਲੱਤਾਂ ਮੋਟੀਆਂ ਸੀਗੀਆਂ, ਤੇ ਹੁਣ ਬਿਲਕੁਲ ਐਂ ਠੀਕ ਹੈ।
ਹੂੰ ਹੂੰ ਨਾ।
ਇੰਨਾ ਫਰਕ ਪਿਆ, ਇੱਥੇ ਆਉਂਦਾ ਸੀ ਮੇਰਾ ਜੇ ਮੈਂ ਹੱਥ ਘੁੱਟ ਕੇ ਫੜਦਾ, ਹੁਣ ਬਿਲਕੁਲ ਐਂ ਠੀਕ ਹੈ।
ਹੂੰ ਹੁਣ ਜੇ ਨਾਰਮਲ ਹੈ।
ਹਾਂਜੀ,
ਤੁਹਾਡਾ ਸ਼ੂਗਰ ਵੀ ਵੱਧਦਾ ਸੀਗਾ?
ਸ਼ੂਗਰ ਬਹੁਤ ਜ਼ਿਆਦਾ ਸੀਗਾ ਜੀ, 350 400 ਤੱਕ ਹੋ ਜਾਂਦਾ ਸੀਗਾ, ਹੁਣ ਜਮਾਂ ਐਨ ਠੀਕ ਆ ਜੀ।
ਹੂੰ ਠੀਕ ਹੈ।
ਤੇ ਜਿਵੇਂ ਤੁਹਾਡਾ ਸਾਹ ਚੜ੍ਹਦਾ ਸੀਗਾ ਜੀ?
ਬਹੁਤ ਜ਼ਿਆਦਾ ਜੀ, ਐਂ ਤੁਹਾਡੇ ਨਾਲ ਗੱਲ ਨਹੀਂ ਸੀ ਕਰ ਸਕਦੇ, ਇੰਨਾ ਸਾਹ ਚੜ੍ਹਦਾ ਸੀ, ਐਂ ਬੈਠੇ ਬੈਠੇ ਨੂੰ ਨੀਂਦ ਆ ਜਾਂਦੀ। ਤੇ ਜੇ ਘਰੇ ਬੈੱਡਾਂ ਤੇ ਬਹਿ ਜਾਂਦੇ ਟੀਵੀ ਮੂਹਰੇ ਤਾਂ ਬਸ ਐਂ ਬੈਠੇ ਬੈਠੇ ਹੀ ਸੌਂ ਜਾਂਦੇ ਸੀ।
ਠੀਕ ਹੈ।
ਹੁਣ ਬਹੁਤ ਠੀਕ ਹੈ, ਕੋਈ ਪ੍ਰੋਬਲਮ ਨਹੀਂ ਇਸ ਟਾਈਮ।
ਤਾਂ ਜਦੋਂ ਫਿਰ ਤੁਸੀਂ ਦਵਾਈ ਲਈ, ਇਹਦੇ ਲਈ ਕੋਈ ਖਾਣ ਪੀਣ ਦਾ ਪਰਹੇਜ਼ ਵੀ ਦੱਸਿਆ ਗਿਆ ਤੁਹਾਨੂੰ?
ਹਾਂਜੀ, ਪਰਹੇਜ਼ ਦੱਸਿਆ ਸੀਗਾ, ਰੋਟੀ ਵੀ ਘਟਾਈ ਹੈ ਥੋੜ੍ਹੀ ਜਿਹੀ ਤੇ ਹੋਰ ਚੀਜ਼ਾਂ ਵੀ, ਕੋਈ ਚਾਹ ਚੂਹ ਜਮ੍ਹਾਂ ਛੱਡਤੀ, ਚਾਹ ਬਹੁਤ ਜ਼ਿਆਦਾ ਪੀਂਦਾ ਸੀ ਮੈਂ।
ਠੀਕ ਹੈ।
ਗੁਰੂ ਘਰ ਦੇ ਵਿੱਚ ਮੈਂ ਲੋਕ ਇੱਕ ਭਾਂਡੇ 'ਚ ਪਵਾਉਂਦੇ, ਮੈਂ ਦੋ 'ਚ ਪਵਾਉਂਦਾ ਸੀਗਾ। ਉਹ ਮੁੰਡੇ ਮੈਨੂੰ ਹੱਸਣ ਲੱਗ ਜਾਂਦੇ ਨੇ ਵੀ ਤੂੰ ਚਾਹ ਹੁਣ ਕਿਉਂ ਛੱਡ ਗਿਆ? ਮੈਂ ਕਹਿ ਦਿੰਦਾ ਵੀ ਬਸ ਕੁਦਰਤ ਤੋਂ ਭਾਈ ਮਹਾਰਾਜ ਨੇ ਉਹ ਕਰਤਾ।
ਵਿਧੀ ਬਣਾ ਦਿੱਤੀ।
ਹਾਂ ਜੀ, ਚਾਹ ਮੈਂ ਪੀ ਜਾਂਦਾ ਸੀ 2 ਕਿੱਲੋ ਦਾ ਜੀ।
ਠੀਕ ਹੈ।
ਕੋਈ ਪ੍ਰੋਬਲਮ ਨਹੀਂ ਆਈ ਕਿਸੇ ਚੀਜ਼ ਦੀ, ਨਾ ਕੋਈ ਥਕਾਵਟ, ਨਾ ਕੋਈ ਊਂ, ਵਧੀਆ ਐਨ ਠੀਕ ਹੈ ਜੀ।
ਅਸਾਂ ਜਿਵੇਂ ਪਹਿਲੇ ਦਿਨ ਤੁਹਾਨੂੰ ਤੁਹਾਡਾ ਬੇਟਾ ਲੈ ਕੇ ਆਇਆ ਨਾ?
ਹਾਂਜੀ।
ਹੁਣ ਜਿੰਨੇ ਵਾਰੀ ਦਵਾਈ ਲੈ ਕੇ ਆਪਣੇ ਇਕੱਲੇ ਆਏ ਹੋ?
ਹਾਂ, ਇਕੱਲੇ ਆਉਂਦੇ ਹਾਂ।
ਇਕੱਲੇ ਆਉਂਦੇ ਜੀ?
ਹਾਂ, ਇਕੱਲੇ ਆਉਂਦੇ ਹਾਂ।
ਠੀਕ ਹੈ, ਮਤਲਬ ਕੋਈ ਤੁਹਾਨੂੰ ਬੱਸ ਵਿੱਚ ਚੜ੍ਹਨ ਦੀ ਜਾਂ ਆਉਣ ਜਾਣ ਦੀ ਕੋਈ ਦਿੱਕਤ ਨਹੀਂ?
ਨਾ ਜੀ, ਬਸ ਮੋਟਰਸਾਈਕਲ ਤੇ ਆ ਜਾਂਦਾ ਜੀ।
ਅੱਛਾ, ਤੁਸੀਂ ਆਪਣੇ ਖੁਦ ਮੋਟਰਸਾਈਕਲ ਚਲਾ ਕੇ ਲੈ ਕੇ ਆਏ ਹੋ?
ਹਾਂਜੀ, ਆਪ, ਹਾਂ, ਮੋਟਰਸਾਈਕਲ ਤੇ।
ਠੀਕ ਹੈ। ਕੀ ਨਾਮ ਸੀ ਤੁਹਾਡਾ, ਦੱਸਿਆ ਜੀ?
ਹਰਪਾਲ ਸਿੰਘ।
ਠੀਕ ਹੈ। ਇਹ ਸੀਗੇ ਸਾਡੇ ਨਾਲ ਹਰਪਾਲ ਸਿੰਘ। ਜਿਵੇਂ ਇਹਨਾਂ ਨੇ ਤੁਹਾਨੂੰ ਆਪਣੀ ਜ਼ੁਬਾਨੀ ਦੱਸਿਆ ਕਿ ਜਿਸ ਦਿਨ ਇਹਨਾਂ ਦਾ ਬੇਟਾ ਅੱਜ ਤੋਂ 26 ਦਿਨ ਪਹਿਲਾਂ ਇਹਨਾਂ ਨੂੰ ਡਾਕਟਰ ਰੇਸ਼ਮ ਕੋਲ ਪਿੰਡ ਪੱਖੋ ਕੈਂਚੀਆਂ ਲੈ ਕੇ ਆਏ, ਇਹਨਾਂ ਦੇ ਇਲਾਜ ਲਈ ਲੈ ਕੇ ਆਏ, ਤਾਂ ਇਹਨਾਂ ਦਾ ਜਿਹੜਾ ਜਿਵੇਂ ਇਹਨਾਂ ਨੇ ਖੁਦ ਦੱਸਿਆ ਕਿ ਇਹਨਾਂ ਦੇ ਸਾਹ ਬਹੁਤ ਚੜ੍ਹਦਾ ਸੀ, ਇਹਨਾਂ ਨੂੰ ਇਹ ਕਹਿ ਸਕਦੇ ਆ ਕਿ ਬੈਠੇ ਬੈਠੇ ਨੀਂਦ ਆ ਜਾਂਦੀ ਸੀ, ਕਮਜ਼ੋਰੀ ਇੰਨੀ ਜ਼ਿਆਦਾ ਸੀਗੀ, ਤਾਂ ਮਤਲਬ ਇਹਨਾਂ ਨੂੰ ਐਂ ਲੱਗਦਾ ਰਹਿੰਦਾ ਸੀ ਵੀ ਮੈਂ ਬਾਥਰੂਮ ਵੀ ਇੰਨਾ ਬਾਥਰੂਮ ਪ੍ਰੋਬਲਮ ਸੀ।
ਹਾਂਜੀ ਹਾਂ ਜੀ, ਬਹੁਤ ਜ਼ਿਆਦਾ।
ਹਾਂ, ਬਾਥਰੂਮ ਵੀ ਇੰਨੀ ਜ਼ਿਆਦਾ ਪ੍ਰੋਬਲਮ ਸੀ ਕਿ ਇਹਨਾਂ ਨੂੰ ਉੱਠ ਕੇ ਐਂ ਲੱਗਦਾ ਸੀ ਵੀ ਜੇ ਮੈਂ ਕਿਤੇ ਬੈਠ ਗਿਆ ਜਾਂ ਕਿਤੇ ਚਲਿਆ ਗਿਆ ਜਾਂ ਸਫ਼ਰ ਕਰਨ ਲੱਗ ਗਿਆ ਤਾਂ ਰਸਤੇ ਵਿੱਚ ਮੈਂ ਖੱਜਲ ਖਰਾਬ ਹੋਵਾਂਗਾ। ਜਦ ਡਾਕਟਰ ਰੇਸ਼ਮ ਕੋਲ ਪਿੰਡ ਪੱਖੋ ਕੈਂਚੀਆਂ ਆਏ ਤਾਂ ਇਹਨਾਂ ਉੱਥੋਂ ਦਵਾਈ ਲਈ। ਦਵਾਈ ਲੈਣ ਤੋਂ ਬਾਅਦ ਅੱਜ ਤੁਹਾਨੂੰ ਆਪਣੀ ਜ਼ੁਬਾਨੀ ਦੱਸਦੇ ਨੇ ਕਿ ਇਹਨਾਂ ਦਾ 26 ਦਿਨਾਂ ਦੇ ਵਿੱਚ ਕਰੀਬਨ 15, 10 ਤੋਂ 15 ਦੇ ਕਰੀਬ ਜਿਹੜਾ ਇਹਨਾਂ ਦਾ weight ਘਟਿਆ। ਜਿੰਨੀਆਂ ਇਹਨਾਂ ਨੂੰ ਬਿਮਾਰੀਆਂ ਸੀਗੀਆਂ, ਉਹਨਾਂ ਬਿਮਾਰੀਆਂ ਤੋਂ ਪੂਰਾ ਰਾਹਤ ਨੇ। ਜਿਵੇਂ ਪਹਿਲੇ ਦਿਨ ਇਹਨਾਂ ਦਾ ਬੇਟਾ ਖੁਦ ਇਹਨਾਂ ਨੂੰ ਇੱਕ ਸਾਧਨ ਤੇ ਲੈ ਕੇ ਆਇਆ, ਅੱਜ ਇਹ ਖੁਦ ਆਪਣੇ ਮੋਟਰਸਾਈਕਲ ਚਲਾ ਕੇ ਆਪਣੀ ਦਵਾਈ ਲੈਣ ਆਏ ਨੇ। ਦੋਸਤੋ, ਜਿਵੇਂ ਅੱਜ ਇਹਨਾਂ ਨੂੰ ਫਰਕ ਪਿਆ ਔਰ ਇਹਨਾਂ ਨੇ ਇਹ ਵੀ ਦੱਸਿਆ ਕਿ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਦੀ ਹੀ ਨੂੰਹ ਰਾਣੀ ਨੂੰ ਵੀ ਡਾਕਟਰ ਸਾਹਿਬ ਨੇ ਠੀਕ ਕੀਤਾ, ਉਹਨਾਂ ਦਾ ਵੀ ਇਸੇ ਤਰ੍ਹਾਂ ਹਾਲ ਸੀਗਾ। ਤਾਂ ਜਿਵੇਂ ਉਹਨਾਂ ਨੂੰ ਵੀ ਠੀਕ ਹੋਏ ਨੇ, ਤੁਹਾਨੂੰ ਅਸੀਂ ਉਹਨਾਂ ਨਾਲ ਵੀ ਮਿਲਾਵਾਂਗੇ, ਉਹਨਾਂ ਨੂੰ ਕੈਮਰੇ ਸਾਹਮਣੇ ਲੈ ਕੇ ਆਵਾਂਗੇ। ਪਰ ਜਿਵੇਂ ਡਾਕਟਰ ਸਾਹਿਬ ਨੇ ਅੱਜ ਇਹਨਾਂ ਨੂੰ ਠੀਕ ਕੀਤਾ, ਦਰੁਸਤ ਕੀਤਾ ਗਾ, ਇਸ ਤਰ੍ਹਾਂ ਹੋਰ ਵੀ ਬਹੁਤ ਸਾਰੇ ਇਦਾਂ ਦੇ ਮਰੀਜ਼ ਨੇ ਜਿਨ੍ਹਾਂ ਨੂੰ ਸਹੀ ਡਾਕਟਰ ਜਾਂ ਕਹਿ ਦਈਏ ਸਹੀ ਦਵਾਈ ਨਹੀਂ ਮਿਲਦੀ। ਤਾਂ ਜਿਵੇਂ ਅੱਜ ਇਹਨਾਂ ਨੂੰ ਠੀਕ ਕੀਤਾ ਗਾ, ਇਸੇ ਤਰ੍ਹਾਂ ਤੁਸੀਂ ਵੀ ਡਾਕਟਰ ਰੇਸ਼ਮ ਜੀ ਕੋਲ ਪੱਖੋ ਕੈਂਚੀਆਂ ਤੋਂ ਆ ਕੇ ਆਪਣੇ ਇਲਾਜ ਦਾ, ਕਿਸੇ ਵੀ ਤਰ੍ਹਾਂ ਦੀ ਬਿਮਾਰੀ ਆ, ਉਹ ਦੱਸ ਕੇ ਉਹਦੀ ਦਵਾਈ ਲੈ ਕੇ ਤੁਸੀਂ ਵੀ ਠੀਕ ਹੋ ਸਕਦੇ ਹੋ। ਜਿਵੇਂ ਅਸੀਂ ਤੁਹਾਨੂੰ ਬਾਪੂ ਹਰਪਾਲ ਸਿੰਘ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਨਿਊਜ਼ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਡੀ ਹਰ ਨਿਊਜ਼ ਦੇਖਣ ਲਈ ਸਾਡੇ ਚੈਨਲ SUBSCRIBE ਕਰਨਾ, ਲਾਈਕ ਕਰਨਾ। ਦੋਸਤੋ, ਮੈਂ ਤੁਹਾਨੂੰ ਜਾਂਦਾ ਜਾਂਦਾ ਇਹ ਐਡਰੈਸ ਦੱਸ ਦੇਵਾਂ। ਜੇਕਰ ਤੁਸੀਂ ਆਉਣਾ ਚਾਹੁੰਦੇ ਹੋ ਤਾਂ ਪੱਖੋ ਕੈਂਚੀਆਂ ਤੋਂ ਤਪਾ ਰੋਡ, ਪੱਖੋ ਕੈਂਚੀਆਂ ਦੇ ਬਿਲਕੁਲ ਨਾਲ ਹੈ, ਜੋ ਤਪਾ ਰੋਡ ਤੇ ਜਾਂਦੇ ਆ, ਬਿਲਕੁਲ ਨਜ਼ਦੀਕ ਹੀ ਆ। ਤੇ ਜੇ ਕੋਈ ਤਪਾ ਰੋਡ ਤੋਂ ਤੁਸੀਂ ਆਉਂਦੇ ਹੋ ਤਾਂ ਤਪਾ ਰੋਡ ਤੋਂ ਪੱਖੋਂ ਕੈਂਚੀਆਂ ਵੜਨ ਸਾਰ ਹੀ ਪਹਿਲਾਂ ਜਿਹੜੀ ਦੁਕਾਨ ਆਉਂਦੀ ਹੈਗੀ। ਤਾਂ ਯਾਦ ਰੱਖਣਾ ਤੁਸੀਂ ਡਾਕਟਰ ਰੇਸ਼ਮ, ਤੇ ਤੁਹਾਨੂੰ ਅਸੀਂ ਉਹਨਾਂ ਦਾ ਮੋਬਾਈਲ ਨੰਬਰ ਵੀ ਦੱਸਾਂਗੇ। ਤੁਸੀਂ ਉਹਨਾਂ ਨਾਲ ਸਿੱਧੀ ਗੱਲ ਕਰਕੇ ਵੀ ਉਹਨਾਂ ਤੋਂ ਡਾਇਰੈਕਟਲੀ ਤੁਹਾਡੇ ਤੱਕ ਪਹੁੰਚ ਵੀ ਕਰ ਦੇਣਗੇ ਦਵਾਈ। ਤੁਸੀਂ ਦੱਸ ਕੇ ਆਪਣੀ ਦਵਾਈ ਪਹਿਲਾਂ ਲੈ ਕੇ ਜਾ ਸਕਦੇ ਹੋ, ਤਾਂ ਫਿਰ ਤੁਹਾਨੂੰ ਸਿੱਧੀ ਪੇਸ਼ ਵੀ। ਅੱਛਾ ਦੋਸਤੋ, ਤੁਹਾਨੂੰ ਇੱਕ ਗੱਲ ਮੈਂ ਹੋਰ ਇਹ ਦੱਸਣੀ ਬਹੁਤ ਜ਼ਰੂਰੀ ਸਮਝਦਾ ਕਿ ਡਾਕਟਰ ਸਾਹਿਬ, ਜੇਕਰ ਤੁਹਾਨੂੰ ਲੱਗਦਾ ਤੁਹਾਡੇ ਘਰ ਦੇ ਵਿੱਚ ਕੋਈ ਐਸਾ ਪੇਸ਼ੈਂਟ ਹੈਗਾ ਗਾ ਕਿ ਉਹ ਇੱਥੇ ਖੁਦ ਨਹੀਂ ਆ ਸਕਦਾ, ਤਾਂ ਡਾਕਟਰ ਸਾਹਿਬ ਖੁਦ ਤੁਸੀਂ ਫੋਨ ਤੇ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਡਾਕਟਰ ਸਾਹਿਬ ਖੁਦ ਆਪਣੀ ਟੀਮ ਨਾਲ ਆ ਕੇ ਤੁਹਾਡੇ ਮਰੀਜ਼ ਦਾ ਜਿਹੜਾ ਇਲਾਜ ਕਰ ਸਕਦੇ ਨੇ। ਤਾਂ ਤੁਸੀਂ ਉਹਨਾਂ ਦਾ ਨੰਬਰ ਨੋਟ ਕਰੋ, ਤੁਹਾਨੂੰ ਅਸੀਂ ਉਹਨਾਂ ਦਾ ਨੰਬਰ ਦੱਸ ਦਈਏ। ਤੁਹਾਡੇ ਘਰਾਂ ਦੇ ਵਿੱਚ ਕੋਈ ਐਸੇ ਪੀੜਤ ਨੇ ਮਰੀਜ਼ ਜਿਹੜੇ ਨਹੀਂ ਵੀ ਆ ਸਕਦੇ, ਤਾਂ ਕਈ ਵਾਰ ਤੁਹਾਡੇ ਕੋਲੇ ਨਹੀਂ ਪਹੁੰਚ ਹੁੰਦੀ ਲੈ ਕੇ ਆਉਣ ਦੀ, ਤਾਂ ਡਾਕਟਰ ਸਾਹਿਬ ਖੁਦ ਤੁਹਾਡੇ ਘਰ ਆ ਕੇ ਤੁਹਾਡਾ ਇਲਾਜ ਕਰ ਸਕਦੇ ਨੇਗੇ। ਤਾਂ ਤੁਸੀਂ ਮੋਬਾਈਲ ਨੰਬਰ ਨੋਟ ਕਰੋ, ਮੋਬਾਈਲ ਨੰਬਰ 8427717778। ਦੁਬਾਰਾ ਨੰਬਰ ਨੋਟ ਕਰ ਲਓ, 8427717778। ਤਾਂ ਤੁਸੀਂ ਹਮੇਸ਼ਾ ਜਿਹੜਾ ਐਡਰੈਸ ਆ ਯਾਦ ਰੱਖਣਾ, ਪੱਖੋਂ ਕੈਂਚੀਆਂ ਦੇ ਬਿਲਕੁਲ ਨਾਲ, ਜਦੋਂ ਤਪਾ ਰੋਡ ਨੂੰ ਚੱਲਦੇ ਹਾਂ ਆਪਾਂ, ਬਿਲਕੁਲ ਦੋ ਕੁ ਕਦਮ ਜਾ ਕੇ ਅੱਗੇ ਡਾਕਟਰ ਰੇਸ਼ਮ ਸਿੰਘ ਉਹਨੇ ਸ਼ੌਪ ਹੈ। ਤਾਂ ਤੁਸੀਂ ਉਹਨਾਂ ਦੇ ਮੋਬਾਈਲ ਨੰਬਰ ਤੇ ਦੱਸ ਕੇ ਵੀ ਤੁਸੀਂ ਆਪਣੀ ਜਿਹੜੀ ਬਿਮਾਰੀ ਦਾ, ਹਰ ਬਿਮਾਰੀ ਦਾ ਉਹਨਾਂ ਤੋਂ ਇਲਾਜ ਕਰਾ ਸਕਦੇ ਹੋ। ਜਿਵੇਂ ਤੁਹਾਨੂੰ ਅਸੀਂ ਬਾਪੂ ਹਰਪਾਲ ਸਿੰਘ ਨਾਲ ਮਿਲਾਇਆ, ਇਹਨਾਂ ਨੇ ਆਪਣੀ ਜ਼ੁਬਾਨੀ ਦੱਸਿਆ ਕਿ ਇਹ ਇੱਥੋਂ ਬਿਲਕੁਲ ਬਿਲਕੁਲ ਠੀਕ ਨੇਗੇ। ਤਾਂ ਇਸੇ ਤਰ੍ਹਾਂ ਦੀਆਂ ਨਵੀਆਂ ਨਵੀਆਂ ਖਬਰਾਂ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਡੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਨੂੰ SUBSCRIBE ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀ ਖਬਰ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।